ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬੇਬੇ ਦੇ ਹੱਥ ਦਾ ਖਵਾਵਾਂਗੇ ਅੰਬ ਦਾ ਅਚਾਰ। ਬੇਬੇ ਨੂੰ ਪੁੱਛਦੇ ਹਾਂ ਕਿ ਅੰਬ ਦੇ ਅਚਾਰ ਦੇ ਵਿੱਚ ਕੀ ਕੀ ਪੈਂਦਾ ਹੈ। ਹਾਂਜੀ ਬੇਬੇ ਜੀ, ਦੱਸੋਗੇ? ਕੀ ਕੀ ਅੰਬ 'ਚ ਪੈਂਦਾ ਅਚਾਰ 'ਚ?
ਦੱਸੂਗੇ ਭਾਈ।
ਹਾਂਜੀ।
ਕੀ ਕੀ ਪਾਇਆ ਬੇਬੇ ਜੀ?
ਇਹਦੇ ਵਿੱਚ ਪਾਇਆ ਪੁੱਤ ਮੇਥੀ, ਸੌਂਫ, ਕਲੌਂਜੀ, ਨਮਕ।
ਹਾਂਜੀ।
ਹਲਦੀ।
ਹਾਂਜੀ।
ਕਿੰਨੀ ਕਿੰਨੀ ਪਾਈ ਬੇਬੇ?
200-200 ਗ੍ਰਾਮ ਪਾਈ ਆ ਬਸ।
ਕਿੰਨੇ ਕਿਲੋ ਅੰਬ ਦਾ ਅਚਾਰ ਹੈ ਇਹ?
ਇਹ ਹੈਗਾ ਏ 8 ਕਿਲੋ ਆ ਹਨਾ, 10 ਕਿਲੋ ਹੋਣੀ ਆ।
ਤਾਂ 12-13 ਕਿਲੋ ਅੰਬੀਆਂ ਸੀਗੀਆਂ, ਕੱਟ
ਵਿੱਚ ਨਿਕਲੀ ਵੀ ਹੈ ਨਾ। ਹਾਂ।
ਸਾਫ਼ ਕਰਕੇ ਆਹ 8 ਕਿਲੋ ਬਚ ਗਈਆਂ।
ਹਾਂ, ਪਾ ਕੇ ਵਿੱਚ ਹਲਦੀ ਹੁਣ।
ਹਲਦੀ ਕਿੰਨੀ ਪਾਉਣੀ?
ਅੰਦਾਜ਼ੇ ਤੇ ਹੀ ਪਾ ਦੇ ਹਲਦੀ ਤਾਂ।
100 ਕੁ ਗ੍ਰਾਮ ਪਾ ਦਿੰਦੇ।
ਹਾਂ।
ਤੋਲ ਕੇ ਪਾਉਂਦੇ ਆਪਾਂ। 100 ਗ੍ਰਾਮ ਹਲਦੀ ਪਾ ਦਿੰਦੇ।
ਇਹਨਾਂ ਨੇ ਮਸਾਲਾ ਰਲਾ ਲਿਆ, ਹੁਣ ਉਹਦੇ ਵਿੱਚ ਹਲਦੀ ਤੇ ਮਿਰਚਾਂ ਮਿਲਾਉਣ ਲੱਗੇ ਨੇ।
ਪਾ ਦੇ ਸਾਰੀ ਉਹ। ਚੱਲ, ਉਹ ਪਾ ਤੇਲ।
ਚਲ ਪਾ ਦੇ।
ਕਹਿਣ ਦਾ ਮਤਲਬ ਇਹਨਾਂ ਨੇ 100 ਗ੍ਰਾਮ, ਕਿੰਨੀ ਹਲਦੀ ਪਾਤੀ ਤੁਸੀਂ?
200 ਗ੍ਰਾਮ।
200 ਗ੍ਰਾਮ ਇਹਨਾਂ ਨੇ 8 ਕਿਲੋ ਅੰਬੀਆਂ ਦੇ ਵਿੱਚ ਹਲਦੀ ਪਾ ਦਿੱਤੀ ਆ।
ਤੇ 200 ਗ੍ਰਾਮ ਹੀ ਮਿਰਚਾਂ ਪਾ ਦੇ।
ਤੇ ਲਾਲ ਮਿਰਚ ਦੋ ਸੀ, 200 ਗ੍ਰਾਮ ਹੀ ਇਹਨਾਂ ਨੇ ਲਾਲ ਮਿਰਚ ਪਾ ਦੇਣੀ ਆ। ਤੇ ਨਮਕ ਕਿੰਨਾ ਪਾਇਆ ਏ?
1 ਕਿਲੋ।
1 ਕਿਲੋ ਨਮਕ ਪਾਇਆ।
ਹੈ ਬੇਬੇ?
1 ਕਿਲੋ।
1 ਕਿਲੋ ਨਮਕ ਪਾ ਦਿੱਤਾ। ਤੇ ਸੌਂਫ ਕਿੰਨੀ ਪਾਈ ਆ?
200 ਗ੍ਰਾਮ।
200 ਗ੍ਰਾਮ ਸੌਂਫ ਪਾ ਦਿੱਤੀ। ਕਲੌਂਜੀ?
200। ਮੇਥੇ 200।
300।
300 ਮੇਥੇ। ਤੇਲ ਚੱਕ, ਧਸਕ ਚੜ੍ਹ ਗਈ।
300 ਗ੍ਰਾਮ ਮੇਥੇ, 200 ਗ੍ਰਾਮ, 200 ਗ੍ਰਾਮ ਹੀ ਇਹਨਾਂ ਨੇ
ਆਰਾਮ ਤੇ ਆਰਾਮ ਤੇ ਮਾਰ।
ਹੁਣ ਇਹ ਵਿੱਚ ਦੇਖੋ ਜੀ, ਮਸਾਲਾ ਇਹ ਰੈਡੀ ਕਰ ਰਹੀ ਹੈ ਬੇਬੇ ਜੀ। ਇਹਦੇ ਵਿੱਚ ਹੁਣ ਇਹ ਤੇਲ ਪਾ ਕੇ ਇਹਨੂੰ ਮਸਾਲੇ ਨੂੰ ਰੈਡੀ ਕਰ ਰਹੇ ਆ।
ਪਾ ਦੇ, ਹੋਰ ਪਾ ਦੇ ਤੇਲ ਤਾਂ।
ਅੰਬੀਆਂ ਸੁਕਾਈ ਵੀ ਤੀ ਬੇਬੇ?
ਸੁਕਾਈ ਵੀ ਆ।
ਕਿੰਨੀ ਕੁ ਸੁਕਾਈ ਤੀ?
ਬਰਾਤ ਲਾਈ ਆ ਇੱਕ।
ਐਲੇ ਕੀ ਆਇਆ। ਹੋਰ ਮਾਵਾ ਤੇਲ ਵੀ?
ਪਾ ਦੇ।
ਘਰ ਦਾ ਸਰੋਂ ਦਾ ਤੇਲ ਹੈ, ਘਰ ਦੀਆਂ ਹੀ ਮਿਰਚਾਂ ਨੇ, ਘਰ ਦੀ ਉਹ ਹਲਦੀ ਆ। ਇਹ ਸਾਰਾ ਮੇਰੇ ਬੇਬੇ ਦੇ ਹੱਥ ਦਾ ਸਮਾਨ ਤਿਆਰ ਹੋਇਆ ਵਾ।
ਲੈ ਪੁੱਤ, ਹੁਣ ਅੰਬੀਆਂ ਪਾ ਇਸਮੇਂ, ਮੇਰਾ ਹੱਥ ਭਰੇ ਵੇ ਆ।
ਹੋਰ ਮਾਵਾ ਤੇਲ?
ਬਸ, ਬਹੁਤ ਤੇਲ ਦਾ।
ਹੁਣ ਇਹਨਾਂ ਨੇ ਅਚਾਰ ਦਾ ਸਾਰਾ ਮਸਾਲਾ ਤਿਆਰ ਕਰ ਲਿਆ ਏ। ਹੁਣ ਇਹ 'ਚ ਬਾਅਦ ਕੀ ਕਰੋਗੇ ਬੇਬੇ ਤੁਸੀਂ?
ਅੰਬੀਆਂ ਪਾਉਂਗੇ ਪੁੱਤ ਹੁਣ।
ਤੇ ਦਿੱਤੀ ਆ।
ਹੁਣ ਇਹ ਅੰਬੀਆਂ
ਇਹਨੂੰ ਕਦੋਂ ਕੱਢ ਰਹੀ ਪਾ?
ਆ ਪਾਣਾ ਨਹੀਂ ਚਾਰ ਇਸਮੇਂ।
ਪਹਿਲਾਂ ਅੰਬੀਆਂ।
ਪਾਵਾਂਗੇ, ਰੁਕ ਜਾ, ਹਜੇ ਪਏ ਰਹਿਣ ਦੇ।
ਕੋਈ ਭਾਂਡਾ ਲੈ ਲੈ।
ਵਾਹ।
ਭਾਂਡਾ ਲਿਆ ਕੋਈ।
ਆ ਟੂਬੀ ਜਿਹਾ ਸਾਲਾ ਵਿੱਚ ਹੀ ਬੈਠਾ ਰਹੂਗਾ।
ਵਾਹ।
ਵਾਹਿਗੁਰੂ।
ਦੇਖੋ, ਉਹਨੇ ਵਿੱਚ ਅੰਬੀਆਂ ਪਾਣੀਆਂ ਸਟਾਰਟ ਕਰ ਦਿੱਤੀਆਂ।
ਪਾ ਦੇ, ਪਾ ਦੇ, ਹੋਰ ਪਾ ਦੇ ਦੋ ਡੋਂਗੇ। ਚੱਲ ਬਸ, ਇੰਨਾ ਇਹ ਰਲਾ ਕੇ ਪਾ ਦਵਾਂ ਵਿੱਚ।
ਨਹੀਂ ਵਿੱਚ ਹੋਰ ਲਾਉਂਦੇ ਆ, ਵਿੱਚ ਸ਼ੱਕਰ ਵੀ ਲਾ ਦਿੰਦੇ ਆ।
ਉਹ ਮਿੱਠਾ ਅਚਾਰ ਅਲੱਗ ਨਹੀਂ ਪਾਇਆ ਤਾਂ ਇੱਕ ਸਾਲ।
ਨਹੀਂ, ਫਿਰ ਦੇਗੀ ਮਿਰਚ ਵੀ ਪੈਂਦੀ ਹੁੰਦੀ ਆ?
ਪਾ ਦੋ, ਜੋ ਕੁਛ ਮਰਜ਼ੀ ਪਾ ਦੋ। ਹੈਗੀ ਆ, ਹੈਗੀ ਆ, ਰਹਿਣ ਦੇ, ਕੋਈ ਜ਼ਰੂਰੀ ਨਹੀਂ ਹੈਗੀ।
ਲੋਕ ਉਹ ਉਹ ਤਾਂ ਨਹੀਂ ਪਾਉਣਾ ਹਿੰਗ ਹਿੰਗ?
ਪਰ ਅਸੀਂ ਕਦੇ ਇੱਦਾਂ ਦੀਆਂ ਚੀਜ਼ਾਂ ਪਾਈਆਂ ਨਹੀਂ ਆ, ਬਸ ਦੇਸੀ ਹੀ ਸਮਾਨ ਪਾਇਆ ਜਾਂਦਾ ਇਹਦੇ ਵਿੱਚ।
ਅਸੀਂ ਤਾਂ ਪਾਈ ਨਹੀਂ ਕਦੇ ਵੀ।
ਇਹ ਅਚਾਰ ਚਾਹੇ ਤੁਸੀਂ ਇਹ 4 ਸਾਲ 5 ਸਾਲ ਰੱਖ ਲਓ, ਇਹ ਅਚਾਰ ਖਰਾਬ ਨਹੀਂ ਹੁੰਦਾ।
ਡੱਬਾ ਕਰ ਉਹਨਾਂ ਨੂੰ ਮੇਰੇ ਕੋਲ ਨੂੰ। ਵਾਹਿਗੁਰੂ।
ਹੁਣ ਇਹ ਬੇਬੇ ਨੇ ਥੋੜ੍ਹਾ ਥੋੜ੍ਹਾ ਅਚਾਰ ਰਲਾ ਕੇ ਇਹ ਹੁਣ ਡੱਬੇ ਵਿੱਚ ਪਾਉਣ ਲੱਗ ਗਏ।
ਵਾਹਿਗੁਰੂ।
ਬਾਕੀ ਅੰਬੀਆਂ ਬੇਬੇ?
ਵਿੱਚ ਫਿਰ ਆਹ ਕੱਢ ਦੇਵਾਂ ਪਹਿਲਾਂ।
ਅੱਛਾ।
ਫੇਰ ਪਾਉਂਗੀ ਵਿੱਚ।
ਮਸਾਲਾ ਥੱਲੇ ਰਹਿ ਜੂਗਾ, ਹੈਂ?
ਹਾਂ।
ਜਿੰਨਾ ਕੁ ਲੱਗਣਾ ਇਹਨਾਂ ਨੂੰ ਲੱਗ ਜੂਗਾ।
ਇਹਨਾਂ ਨੂੰ ਲਾ ਦੇਣਾ ਬਸ, ਜਿੰਨਾ ਕੁ ਲੱਗ ਗਿਆ। ਆਪਣੇ ਆਪ ਹੀ ਲੱਗ ਜਾਣਾ ਤਾਂ।
ਬੇਬੇ, ਕਿੰਨੇ ਸਾਲ ਹੋ ਗਏ ਤੁਹਾਨੂੰ ਅੰਬ ਅਚਾਰ ਪਾਉਂਦੇ ਨੂੰ?
ਉਹ ਭਾਈ, ਪਹਿਲਾਂ ਤਾਂ ਮੇਰੀ ਮਾਂ ਪਾਏ ਕਰਦੀ ਤੀ। ਬਸ ਉਸਨੂੰ ਜਿਸ ਤਰ੍ਹਾਂ ਤੈਂ ਬੈਠਿਆ ਹੁਣ ਕੋਲ, ਐਂ ਦੇਖ ਦੇਖ ਕੇ ਉਹ ਜਿਸ ਤਰ੍ਹਾਂ ਕਰਾਈ ਜਾਇਆ ਕਰਦੀ ਤੀ, ਇਸ ਤਰ੍ਹਾਂ ਹੀ ਸਿੱਖ ਗਈ। ਬਹੁਤ ਦੇਰ ਕੀ ਪਾ ਲਈ ਮੈਂ ਤਾਂ। ਜਿੱਦਣ ਕੀ ਵਿਆਹ ਹੋਇਆ, ਮਤਲਬ ਇਹਨਾਂ ਨੇ ਤਾਂ ਕਦੀ ਅਚਾਰ ਵਿਚਾਰੇ ਨੇ ਪਾਇਆ ਹੀ ਨਹੀਂ ਤਾ।
ਕਹਿਣ ਦਾ ਮਤਲਬ ਕਿ ਬੇਬੇ ਦਾ 50 ਸਾਲ ਹੋ ਗਏ ਵਿਆਹ ਹੋਏ ਨੂੰ, 50 ਸਾਲ ਹੋ ਗਏ ਬੇਬੇ ਨੂੰ ਅਚਾਰ ਪਾਉਂਦੀ ਨੂੰ।
ਪਰ ਕਦੀ ਖਰਾਬ ਨਹੀਂ ਹੋਇਆ ਮੇਰਾ ਅਚਾਰ।
50 ਸਾਲ ਹੋ ਗਏ।
ਹਾਂ।
ਕਦੇ ਅਚਾਰ ਹੱਥ ਦਾ ਕਦੇ ਖਰਾਬ ਨਹੀਂ ਹੋਇਆ।
ਚਾਹੇ ਮਿਰਚਾਂ ਕਾ ਪਾ ਲਵਾਂ, ਚਾਹੇ ਗੋਭੀ ਦਾ ਪਾ ਲਵਾਂ, ਜਦ ਮਰਜ਼ੀ ਅਚਾਰ ਪਾ ਲਵਾਂ, ਬਾਕੀ ਖਰਾਬ ਨਹੀਂ ਹੁੰਦਾ ਹੈਗਾ। ਇਸ ਗੱਲ ਦੀ ਗਰੰਟੀ ਆ। ਵੀ ਅਚਾਰ ਤਾਂ ਪੁੱਤ ਮਟੀਰੀਅਲ ਤੇ ਹੁੰਦਾ ਏ। ਜੇ ਮਟੀਰੀਅਲ ਪੂਰਾ ਪਾ ਤਿਆ, ਅਚਾਰ ਬਣ ਗਿਆ। ਜੇ ਘੱਟ ਪਾਉਂਗੇ, ਉਹ ਤੀਏ ਦਿਨ ਰੂੜੀ ਪਰ ਜਾਊਗਾ। ਲੈ ਪਾ ਦੇ ਅੰਬੀਆਂ ਇਸਮੇਂ ਹੋਰ। ਇੱਕ ਵਾਰੀ ਮੈਂ ਅੰਬਾਲਾ ਗਈ ਵੀ, ਸੋਨੂੰ ਕਹਿੰਦਾ, "ਮੰਮੀ ਆਈ ਵੀ, ਅਚਾਰ ਪਵਾਓ।" ਭਾਈ ਇਹਨਾਂ ਨੇ ਅੰਬੀਆਂ ਲਿਆਣੀ, ਵੱਢੀਆਂ, ਆਪੇ ਵੱਢੀਆਂ ਇਹਨਾਂ ਨੇ, ਗਿਟਕਾਂ ਗੁਟਕਾਂ ਕੱਢ ਕੇ, ਮਸਾਲੇ ਮਸੂਲੇ ਤਿਆਰ ਕਰਕੇ। ਪੁੱਛਰ ਕਾ ਸਹੁਰਾ ਨਾ ਉਹਨੂੰ ਲੱਗ ਗਿਆ ਗੁੱਸੇ ਹੋਣ ਆਪਣੀ ਘਰ ਵਾਲੀ ਨੂੰ, ਕਹਾ, "ਤੈਂ ਵੀ ਸਿੱਖ ਲੈ ਕੁਛ, ਤੇਰਾ ਅਚਾਰ ਤੀਏ ਦਿਨ ਰੂੜੀ ਪਰ ਜਾਂਦਾ।" ਸਾਰੀ ਬਿਠਾ ਤੀ ਮੇਰੇ ਚਪੇੜਾਂ। ਫਿਰ ਅਚਾਰ ਪਾ ਕੇ ਆਈ ਤੀ ਉਹਨਾਂ ਕਾ ਵੀ।
ਹੁਣ ਦੁਬਾਰਾ ਫੇਰ ਇਹਨਾਂ ਨੇ ਪਹਿਲੇ ਅੰਬ ਜ਼ਿਆਦਾ ਉਹਨਾਂ ਨੂੰ ਰਲਾ ਕੇ ਉਹਨਾਂ ਨੇ ਏਦਾਂ ਵਿੱਚ ਡੋਲ੍ਹ ਦਿੱਤਾ। ਹੁਣ ਇਹ ਦੁਬਾਰਾ ਫੇਰ ਵਿੱਚ ਪਾ ਰਹੇ ਆ। ਕਹਿੰਦਾ ਹੁਣ 8 ਕਿਲੋ ਅੰਬੀਆਂ ਦਾ ਮਸਾਲਾ ਤਿਆਰ ਕਰ ਲਿਆ। ਥੋੜ੍ਹਾ ਥੋੜ੍ਹਾ ਕਰਕੇ ਰਲਾਈ ਜਾ ਰਹੀ ਹੈ ਬੇਬੇ। ਜਿਹੜਾ ਅਚਾਰ, ਗੱਲ ਤਾਂ ਸੱਚੀ ਹੈ ਕਿ ਜਿਹੜਾ ਅਚਾਰ ਬਣਦਾ ਹੈ, ਉਹ ਮਸਾਲਿਆਂ ਦੇ ਨਾਲ ਹੀ ਬਣਦਾ। ਮਤਲਬ ਪ੍ਰੋਪਰ ਮਸਾਲੇ ਪਾਏ ਜਾਣ।
ਜਿਹੜਾ ਆਪਾਂ ਕਹਿੰਦੇ ਮੁੱਲ ਦਾ ਅਚਾਰ ਬੇਬੇ, ਪਤਾ ਕਾਹਦੇ ਨਾਲ ਬਣਾਉਂਦੇ ਨੇ?
ਮਸਾਲਾ ਹੁੰਦਾ ਉਹਨਾਂ ਪਰ।
ਨਹੀਂ, ਉਹ ਤਾਂ ਇੰਨਾ ਅਚਾਰ ਪਾਣਾ, ਬੱਚਿਆਂ ਦੇ ਵਿੱਚੇ ਵੜ ਜਾਂਦੇ ਆ, ਪੈਰ ਲੈ ਕੇ ਗੰਦ ਮੰਦ ਪਾਉਂਦੇ ਨੇ।
ਉਹ ਥੋੜੀ ਅਚਾਰ ਆ।
ਪਤਾ ਨਹੀਂ ਕਦੇ ਬੇਬੇ ਅੰਬ ਦਾ ਅਚਾਰ ਮੁੱਲ ਲਿੱਤਾ?
ਨਾ।
ਮੇਰੀ ਸੋਝੀ ਚ ਤਾਂ ਲਿੱਤਾ ਨਹੀਂ।
ਨਾ ਬਾਈ, ਪਹਿਲੇ ਵਾਰੀ ਇੱਕ ਚਾਟੀ ਅਚਾਰ ਕੀ ਲਿਆਈ ਤੀ ਉੱਥੇ ਤੇ ਮੈਂ। ਉਹ ਚਾਟੀ ਕਿਉਂ, ਇੱਕ ਚਟਣੀ ਕਾ ਜਿਹੋ ਜਿਹਾ ਵਰਤਮਾਨ ਤੇਰਾ ਨਹੀਂ ਹੈਗਾ ਆਹ, ਇਹੋ ਜਿਹਾ ਬਾਪੂ ਨੇ ਕਾਲੀਆਂ ਤੇ ਲਿਆ ਕੇ ਦਿਆ ਤਾ ਮੈਨੂੰ ਵਰਤਮਾਨ 10 ਕਿਲੋ ਚਟਣੀ ਕਾ। ਉਹ ਚਟਣੀ ਲੈ ਗਏ ਤੇ ਭਰ ਕੇ ਉੱਥੇ ਤੇ, ਅਰ ਅਚਾਰ ਲੈ ਗਏ ਤੇ ਇੱਕ ਪੀਪਾ। ਬਸ ਫਿਰ ਤਾਂ ਮੈਂ ਘਰੇ ਪਾ ਰਹੀ ਹਾਂ ਜੱਦੀ, ਉਹ ਇੱਕੋ ਵਾਰੀ ਲੈ ਗਏ ਅੰਮਾ ਪਤੇ। ਫੇਰ ਨਹੀਂ ਮੁੜ ਕੇ ਲਿਆ। ਵਰਤਮਾਨ ਵੀ ਕਾਲਕਾਂ ਤੇ ਲਿਆ ਕੇ ਦਿਆ ਤਾ। ਬੁੜਾ ਹਿੰਮਤੀ ਬਹੁਤ ਆ ਬੇਚਾਰਾ।
ਸਾਡੀ ਬੇਬੇ ਜਿਹੜੀ ਗੱਲ ਕਰ ਰਹੀ ਹੈ, ਆਪਣੇ ਬਾਪੂ ਦੀ ਗੱਲ ਕਰ ਰਹੀ ਹੈ। ਸਿਆਣੇ ਨੇ ਸਿਆਣੀ ਦੀ ਗੱਲ ਕਰਨੀ ਹੁੰਦੀ ਆ। ਹੁਣ ਵੀ ਚੇਤੇ ਕਰਦੀ ਆ ਆਪਣੇ ਬਾਪੂ ਨੂੰ।
ਕਰ ਉੱਪਰ। ਕਿਸੇ ਡੱਬੇ 'ਚ ਰੱਖ ਦੇ ਨਾ, ਕਾਸੀ ਕੇ ਉੱਪਰ ਰੱਖ ਦੇ, ਕਦ ਤੱਕ ਬੈਠੂਗਾ ਫੜ ਕੇ।
ਕੋਈ ਨਹੀਂ। ਆ ਗਈ? ਕੀ ਹੋ ਗਿਆ ਤੈਨੂੰ? ਆਓ ਜੀ, ਸਤਿ ਸ਼੍ਰੀ ਅਕਾਲ।
ਭੈਣ ਜੀ ਆ ਗਏ। ਇਹ ਉਹਦੀ ਕੁੜੀ ਆ, ਦੇਖੋ। ਹਨਾ ਭੈਣ ਜੀ?
ਹੁਣ ਏਦਾਂ ਹੀ ਸਾਰਾ ਰਲਾ ਕੇ ਤੁਸੀਂ ਅਚਾਰ ਵੀ ਡੱਬੇ 'ਚ ਪਾ ਕੇ ਫਿਰ ਮੁੜ ਕੇ ਇਸ ਤੋਂ ਉੱਪਰ ਤੇਲ ਪਾਓਗੇ, ਗਰਮ ਕਰਕੇ ਪਾਓਗੇ, ਕੱਚਾ ਹੀ ਤੇਲ ਪਾਓਗੇ?
ਕੁਛ ਨਹੀਂ ਪਾਣਾ ਪੁੱਤ ਇਸਕੇ ਉੱਪਰ।
ਹਾਂ।
ਬਸ ਇਸ ਤਰ੍ਹਾਂ ਧੁੱਪਾਂ ਮਾ ਰੱਖ ਦੇਣਾ ਇਸਨੂੰ।
ਹਾਂ।
ਬਸ ਉਸ ਤੇ ਬਾਅਦ 5-4 ਦਿਨ ਧੁੱਪਾਂ ਲਾ ਦੋ ਜੇ ਲਾਣੀ ਆ, 5-4 ਦਿਨ ਉਹ ਵੀ। ਮੁੜ ਕੇ ਕੋਈ ਲੋੜ ਨਹੀਂ, ਅੰਦਰ ਰੱਖੋ, ਆਪਣਾ ਪਾਓ ਅਰ ਖਾਓ।
ਇਹ ਤੇਲ ਨਹੀਂ ਪਾਣਾ ਹੁਣ?
ਹਾਂ।
ਲੈ।
ਯਾਰ, ਤੇਲ ਇੰਨਾ ਪੈ ਗਿਆ ਇਸਕੇ ਵਿੱਚ।
ਬਸ।
ਹਾਂ, ਤੇ ਦੇਖ ਲਈ ਜੇ ਤੇਰਾ ਅਚਾਰ ਖਰਾਬ ਹੋ ਜਾਵਾ।
ਇਹ ਤਾਂ ਚੰਬਾ ਹੀ ਕਹਿ ਤਾ ਤੂੰ।
ਚੰਬਾ ਕਿਉਂ ਕਹਤੇ? 1.5 ਕਿਲੋ ਤੇਲ ਥਾ।
1 ਕਿਲੋ ਮਸਾਲੇ ਦੇ ਵਿੱਚ ਤੇਲ ਪਾ ਤਾ ਸਾਰਾ। ਹੁਣ ਇਹ ਮੁੜ ਜਦੋਂ ਇਹ ਮਸਾਲਾ ਬੈਠੂਗਾ, ਉਹ ਤੇਲ ਉੱਪਰ ਆ ਜਾਊਗਾ ਆਪਣੇ ਆਪ?
ਆਪਣੇ ਆਪ ਉੱਪਰ ਆ ਜਾਊਗਾ। ਇਸਕੇ ਵਿੱਚ ਦੇਖ ਤਾਂ ਕਿਤਨਾ ਨਿਤਰਿਆ ਪਿਆ ਤਾ ਤੇਲ।
ਲੋਕੀ ਤਾਂ ਕਹਿਣਾ ਇਹ
ਉਹ ਪਾਗਲ ਆ ਲੋਕੀ, ਉਹਨਾਂ ਕਾ ਤਾਂ ਅਚਾਰ ਕੇ ਵਿੱਚ ਵੀ, ਤੇਲ ਕੇ ਵਿੱਚ ਵੀ ਉੱਲੀ ਲੱਗੀ ਜਾਂਦੀ ਹੈ। ਕਿੰਨਿਆਂ ਕਾ ਦੇਖਿਆ ਮੈਂ ਲੱਗਿਆ ਵਾ।
ਹਾਂਜੀ।
ਹਾਂ, ਇਹ ਆ ਜਿਹੜਾ ਮਟੀਰੀਅਲ ਪਾਇਆ ਨਾ ਪੂਰਾ, ਇਹ ਇਸਕੇ ਸਿਰ ਤੇ ਰਹਿਣਾ ਅਚਾਰ ਪੁੱਤ, ਨਿਰਾ ਤੇਲ ਕੇ ਸਿਰ ਤੇ ਨਹੀਂ ਰਹਿਣਾ।
ਮੈਂ ਤਾਂ ਸੋਚਦਾ ਸੀ ਤੇਲ ਦੇ ਸਿਰ ਤੇ ਰਹਿੰਦਾ ਅਚਾਰ।
ਕਦੀ ਭੁੱਲ ਕੇ ਵੀ ਨਾ ਸੋਚੀਂ ਇਸ ਗੱਲ ਨੂੰ।
ਇਹ ਦੇਖੋ, ਇਹਨਾਂ ਨੇ ਏਦਾਂ ਸੁੱਕਾ ਸੁੱਕਾ ਕਰਕੇ ਅਚਾਰ ਪਾ ਦਿੱਤਾ। ਥੋੜ੍ਹੀਆਂ ਜਿਹੀਆਂ ਅੰਬੀਆਂ ਰਹਿ ਗਈਆਂ ਤੇ ਇਸ ਮਸਾਲੇ 'ਚ ਰਲਾ ਕੇ ਇਹਨਾਂ ਨੇ ਸਾਰਾ ਅਚਾਰ।
ਹਾਂ, ਅੰਬੀਆਂ ਪਾ। ਪਾ ਦੇ, ਸਾਰੀ ਪਾ ਦੇ ਹੁਣ ਤਾਂ। ਸਾਰੀ ਉਹ ਮਿਕਸ ਕਰ ਲੈਣੀ ਆ। ਇਹ ਜਿਹੜਾ ਇਹਨਾਂ ਕਾ ਆਪਣਾ ਪਾਣੀ ਵੀ ਹੋਊਗਾ ਨਾ, ਇਸਕੇ ਵਿੱਚ ਇਹ ਮੇਥੇ, ਸੌਂਫ, ਕਲੌਂਜੀ ਸਾਰੀ ਫੁੱਲ ਜੂਗੀ। ਤੇਲ ਮਾ ਥੋੜੀ ਫੁੱਲੂਗੀ ਆਹ, ਨਾ, ਇਸਕੇ ਵਿੱਚ ਹੀ ਫੁੱਲਦੀ ਹੈ।
ਕਿੰਨਾ ਕਿੰਨਾ ਅਚਾਰ ਪਾਇਆ?
ਹੈਂ?
ਕਿੰਨਾ ਕਿੰਨਾ ਅਚਾਰ, ਵੱਧ ਤੋਂ ਵੱਧ ਕਿੰਨਾ ਪਾਇਆ?
ਮੈਂ? ਮੇਰੀ ਨਾ ਕੁਛ ਪੁੱਛ ਪੁੱਤ।
ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਜਿੱਦਾਂ ਕਿਉਂਕਿ ਮੈਂ ਆਈ ਹਾਂ ਤਾਂ ਮੈਨੂੰ ਤਾਂ ਲੱਗਦਾ ਵੀ ਕੁਆਂਟਲਾਂ ਦੇ ਹਿਸਾਬ ਨਾਲ ਬੇਬੇ ਨੇ ਅਚਾਰ ਪਾ ਕੇ ਦੇ ਤਾ। ਇਹ ਨਹੀਂ ਬੇਬੇ?
ਬਈ ਮੈਂ ਕਦੀ ਕਿਸੇ
ਹਰੇਕ ਤਰ੍ਹਾਂ ਦਾ ਵੀ ਕਹਿਣਾ ਮਤਲਬ ਇਹ ਨਹੀਂ ਇਕੱਲਾ ਅੰਬ ਦਾ ਹੀ ਹੁੰਦਾ, ਸੀਜ਼ਨੇਬਲ
ਕਾਹਦਾ ਕਾਹਦਾ ਅਚਾਰ ਪਾਉਂਦੀ ਬੇਬੇ ਤੂੰ?
ਮੈਂ ਅਚਾਰ ਪਾਉਂਦੀ ਹਾਂ ਪੁੱਤ, ਦੇਖ ਮਿਰਚਾਂ ਕਾ ਪਾ ਲੈ, ਜਿਮੀਕੰਦ ਕਾ, ਦੇਖ ਕਿੰਨਾ ਪਾਇਆ ਤਾ ਉਹਦੇ।
ਸਾਡੀ ਬੇਬੇ ਜਿਮੀਕੰਦ ਦਾ ਵੀ ਅਚਾਰ ਪਾ ਲੈਂਦੀ ਹੈ।
ਜਿਮੀਕੰਦ ਦਾ ਪਾ ਲੈ, ਜ਼ਿਆਦਾ ਮਰਜ਼ੀ ਪਾ ਲੈ, ਮਤਲਬ ਅਚਾਰ ਨਹੀਂ ਖਰਾਬ ਨਹੀਂ ਹੁੰਦਾ ਹੈਗਾ ਫੇਰ ਵੀ।
ਉਹ ਕਿਆ ਬੇਬੇ, ਉਹ ਕੀ ਬਿਜ਼ਨਸ ਆ ਤੇਰਾ?
ਤੂੰ ਪਾ ਕੇ ਦਿੰਦੀ ਹੁੰਦੀ ਆ ਨਿੱਕੇ ਉਹਨਾਂ ਨੂੰ।
ਆਮਲਿਆਂ ਦਾ।
ਨਿੱਕੇ ਨੂੰ। ਅੱਛਾ।
ਉਹਦਾ ਉਹ ਕੀ ਹਿਸਾਬ ਕਿਤਾਬ ਹੁੰਦਾ ਫਿਰ?
ਉਹ ਹਿਸਾਬ ਕਿਤਾਬ ਐ ਤਾਂ ਉਹਨੇ ਨਾ ਐ ਕਹਿਣਾ, ਆਂਟੀ ਮੈਂ ਤੁਹਾਨੂੰ ਮਟੀਰੀਅਲ ਲਿਆ ਦੇਵਾਂ ਸਾਰਾ, ਤੁਸੀਂ ਪਾ ਪਾ ਦਿਓ, ਅੱਧਾ ਤੇਰਾ ਅੱਧਾ ਮੇਰਾ।
ਹੂੰ। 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 ਅੱਛਾ।
ਕਹਿਣ ਦਾ ਮਤਲਬ ਜਿਹੜੇ ਦੁਕਾਨਦਾਰ ਨੇ ਉਹ ਵੀ ਆਉਂਦੇ ਨੇ ਤੇ ਉਹ ਆ ਕੇ ਕਹਿ ਦਿੰਦੇ ਵੀ ਸਾਡਾ ਅਚਾਰ ਪਾ ਦਿਓ ਤੁਸੀਂ, ਹਨਾ ਬੇਬੇ?
ਵੀ ਤੇਰੇ ਹੱਥ ਦਾ ਖਰਾਬ ਨਹੀਂ ਹੁੰਦਾ।
ਵੀ ਉਹ ਮਟੀਰੀਅਲ ਲਿਆ ਕੇ ਦੇ ਦਿੰਦੇ, ਏਦਾਂ ਹੀ ਆ ਨਾ ਬੇਬੇ ਗੱਲ?
ਹਾਂ ਹਾਂ ਹਾਂ
ਵੀ ਮਟੀਰੀਅਲ ਅਸੀਂ ਦੇ ਦਿੰਦੇ ਹਾਂ ਤੁਹਾਨੂੰ, ਸਮਾਨ ਦੇ ਦਿੰਦੇ ਹਾਂ ਵੀ ਚਲੋ ਜਿਹੜਾ ਤੁਹਾਡੀ ਆਪਣੀ ਹੋਈ ਅੱਧਾ ਤੁਸੀਂ ਰੱਖ ਲਓ, ਅੱਧਾ ਅਸੀਂ ਰੱਖ ਲੈਂਦੇ ਹਾਂ। ਵੀ ਦੁਕਾਨਦਾਰ ਵੀ ਆਉਂਦੇ ਆ ਵੀ।
ਬਸ ਲੇਬਰ ਲੇਬਰ ਚ ਅੱਧਾ ਅਚਾਰ ਦੇ ਦਿੰਦੇ ਤੈਨੂੰ ਹੈ।
ਹਾਂ, ਲੇਬਰ ਲੇਬਰ ਚ। ਇੱਕ ਭੇਵੇ ਕਾ ਆਇਆ ਉਸਕੇ ਪਾਸ ਕੋਈ ਸਬਜ਼ੀ ਲੈਣ ਮੰਡੀ ਮਾ।
ਹੂੰ।
ਉਹਨੂੰ ਕਹਿੰਦਾ ਤਾਂ ਇੰਨੇ ਔਲੇ ਲੈ ਜਾ ਤਾਂ ਕਿਆ ਕਰੂਗਾ?
ਹੂੰ।
ਕਹਾ ਬਾਈ ਮੈਂ ਅਚਾਰ ਪਵਾਉਂਗਾ, ਵੀ ਰਿਸ਼ਤੇਦਾਰਾਂ ਨੂੰ ਵੀ ਦੇਣਾ, ਆਪ ਵੀ ਖਾਣਾ, ਆਂਟੀ ਨੇ ਵੀ ਰੱਖਣਾ।
ਹੂੰ।
10 ਕਿਲੋ ਔਲੇ ਲਿਆਇਆ ਤਾ ਉਹ।
ਹੂੰ।
ਬਸ ਭਾਈ ਉਹ ਕਹਾ ਮੈਨੂੰ ਉਸ ਆਂਟੀ ਦਾ ਨੰਬਰ ਦੇ, ਕਹਾ ਮੈਂ ਵੀ ਲੈ ਕੇ ਆਊਂਗਾ ਉਹਨੂੰ। ਚੱਲ ਤੇ ਵੀ ਦੇ ਕੇ ਆਵੇਗਾ। ਕਹਾ ਹਾਂ ਮੈਂ ਵੀ ਅਚਾਰ ਪਵਾਉਣਾ, ਕਹਿੰਦਾ ਉਸਕੇ ਪਾਸ ਤੇ।
ਹੂੰ।
ਉਹ ਕਹਿੰਦਾ ਮੈਂ ਪਵਾ ਕੇ ਤੈਨੂੰ ਦੇ ਦੂੰਗਾ। ਤੇ 2 ਕਿਲੋ ਅਚਾਰ ਉਸਨੂੰ ਦੇ ਕੇ ਆਇਆ ਉਹ ਆਪਣੇ ਪਾਸ ਤੇ। ਔਰ ਸਾਡਾ ਹੁਣ ਤੱਕ ਪਿਆ ਔਲੇ ਦਾ ਅਚਾਰ ਉਸ ਤਰ੍ਹਾਂ ਖੋਪੇ ਵਰਗਾ ਪਿਆ ਉਤਰੀ। ਬਿੰਦੇ ਨੂੰ ਦਿਆ ਮੈਂ ਕਿਲੋ ਸਾਰਾ, ਮੈਂ ਕਿਹਾ ਇਹ ਲੈ ਜਾ, ਕੋਈ ਨਹੀਂ ਖਾਂਦਾ ਉਰੇ ਇਹਨੂੰ। ਕਹਿੰਦੀ ਮੈਨੂੰ ਠੀਕ ਲੱਗਿਆ, ਦੇ ਦੇ।
ਲਸਣ ਦਾ, ਗਾਜਰ ਦਾ।
ਲਸਣ ਦਾ ਤਾਂ ਅਸੀਂ ਕਿਲੋ ਖਾ ਗਏ ਲਸਣ ਦਾ ਅਚਾਰ ਪਾ ਕੇ।
ਕਿਲੋ ਹੁਣ ਗਰਮੀ ਚ।
ਹਾਂ।
ਕਹਿੰਦਾ ਮਤਲਬ ਬੇਬੇ ਲਸਣ ਦਾ ਅਚਾਰ ਵੀ ਪਾ ਲੈਂਦੀ ਆ, ਲੈਂਦੀ ਆ ਹਲਦੀ ਦਾ,
ਹਲਦੀ ਦਾ ਪਾਇਆ ਪਿਆ ਕਿਲੋ ਅਚਾਰ ਹੁਣ, ਹਲਦੀ ਦਾ, ਹਲਦੀ ਦਾ।
ਹਲਦੀ ਦਾ ਅਚਾਰ ਵੀ ਪਾਇਆ ਜਾਂਦਾ ਬੇਬੇ ਹੱਥਾਂ ਤੋਂ।
ਹਲਦੀ ਦਾ।
ਹਲਦੀ ਦਾ ਪਾਇਆ ਪਿਆ, ਸਿਰਕਾ ਪਾਇਆ ਤਾਂ ਉਸ ਮੇ ਲੈ ਕੇ ਹੁਣ।
ਹੂੰ।
ਬਾਕੀ ਦੰਦ ਨਹੀਂ ਹੈ, ਖਾ ਨਹੀਂ ਹੁੰਦਾ, ਤੁਹਾਡੇ ਵਰਗੇ ਤਾਂ ਖਾ ਲੈਂਦੇ ਆ। ਮੈਂ ਦਿੰਦੀ ਉਹ ਨਹੀਂ ਕਿਸੇ ਨੂੰ ਤੁਹਾਡੇ ਤੇ ਬਗੈਰ।
ਹੂੰ।
ਵੀ ਇੰਨਾ ਮਿਹਨਤ ਕਰੀ ਵੀ ਆ ਹਲਦੀ ਕੇ ਅਚਾਰ ਨੂੰ। ਬਿੱਲੋ ਹਲਦੀ ਲਿਆਈ, ਸਾਰਾ ਮਸਾਲਾ ਲਿਆਈ, ਆਪਣੇ ਬਾਪ ਨੂੰ ਦਿਆ ਕਿਲੋ ਪਵਾ ਕੇ।
ਵਧੀਆ।
ਹੈ ਇਹਦੇ ਵਿੱਚ ਉਹਦਾ ਲੈ ਭਈ ਦੇਖ।
ਇਹ ਤਾਂ ਨਵੀਂ ਗੱਲ ਏ ਦੱਸਤੀ ਬੇਬੇ, ਮੈਂ ਤਾਂ ਹੈਰਾਨ ਰਹਿ ਗਿਆ। ਮੈਂ ਤਾਂ ਸੋਚਦਾ ਸੀਗਾ ਤੇਲ ਦੇ ਸਿਰ ਤੇ ਅਚਾਰ ਬਚਦਾ।
ਨਾ ਪੁੱਤ, ਤੇਲ ਤਾਂ ਮੈਂ ਕਿਹਾ ਮੇਰੇ ਨਾਲ ਸ਼ਰਤ ਲਾ ਲੈ।
ਹੁਣ ਖਰਾਬ ਨਹੀਂ ਹੋਣੇ ਕਤਰਾ ਹੈ। ਹੂੰ।
ਆਹ ਆਪਾਂ ਇੱਕ ਅਚਾਰ ਭੁੱਲ ਗਏ ਸੀਗੇ, ਕਿੱਥੇ ਗਿਆ ਬੇਬੇ? ਹਾਂ, ਪਿਆ ਥੱਲੇ, ਪਤਾ ਹੀ ਨਹੀਂ ਕਿੰਨੇ ਸਾਲਾਂ ਦਾ ਪਿਆ।
ਕਿ ਪਾਇਆ ਪਾਇਆ ਇਸਕੇ ਵਿੱਚ ਤੈਂ ਮੁੜ ਕੇ ਉਹ?
ਨਾ ਨਾ, ਅਸੀਂ ਤਾਂ ਸੋਚਿਆ ਸਾਡੇ ਕੋਲ ਅਚਾਰ ਹੀ ਨਹੀਂ ਹੈਗਾ। ਉਹ ਜਦੋਂ ਪੀਪੇ ਲੱਭਣ ਲੱਗੇ, ਦੇਖਿਆ 10-15 ਕਿਲੋ ਅਚਾਰ ਪਿਆ। ਐਂ ਨਹੀਂ ਪਤਾ ਵੀ 2 ਸਾਲ ਹੋ ਗਏ, 3 ਸਾਲ ਹੋ ਗਏ।
ਉਹ ਵੀ ਨੌ ਬੱਚੇ।
ਇਹ ਪਤਾ ਕਦ ਪਾਇਆ, ਮੈਂ ਤੈਨੂੰ ਦੱਸਾਂ।
ਹੂੰ।
ਉਹ ਜਦ ਸੋਨੂੰ ਨਹੀਂ ਲੈ ਗਿਆ ਅਚਾਰ ਪਵਾ ਕੇ ਉਰੇ ਤੇ।
ਹਾਂ,
ਹਾਂ, ਹਵੇਲੀ ਵਾਲਾ ਹਨਾ?
ਯਾਦ ਕਰ। ਹਾਂ, ਉਸ ਵਕਤ ਪਾਇਆ ਆਹ ਅਚਾਰ।
ਉਦੋਂ ਪਾਇਆ ਸੀਗਾ ਆਪਾਂ।
ਇਹਦਾ ਮਤਲਬ ਵੀ 4-5 ਸਾਲ ਹੋ ਗਏ ਆ।
ਹਾਂ, 5 ਸਾਲ ਹੋ ਗਏ।
ਅਰੇ ਉੱਲੀ ਅਚਾਰ ਕੇ ਨੇੜੇ ਨੂੰ ਨਹੀਂ ਹੈ, ਕਹਦੇ ਜੇ ਕਦੀ ਉੱਲੀ ਲੱਗ ਜਾਵੇ ਅਚਾਰ ਨੂੰ। ਮੈਂ ਤੈਨੂੰ ਦੱਸਿਆ ਤਾਂ ਹੈ ਵੀ।
ਉੱਲੀ ਲੱਗਣ ਦਾ ਰੀਜਨ ਬੇਬੇ ਕਿਆ ਹੁੰਦਾ?
ਉੱਲੀ ਲੱਗਣ ਦਾ ਰੀਜਨ ਆ ਹੁੰਦਾ ਪੁੱਤ, ਜਿਸਮਾ ਆਹ ਮਟੀਰੀਅਲ ਘੱਟ ਹੋਊਗਾ।
ਨਹੀਂ, ਜਿਹੜੀ ਜਨਾਨੀਆਂ ਕਹਿੰਦੀਆਂ ਵੀ ਸਾਡੇ ਹੱਥ ਦਾ ਅਚਾਰ ਨਹੀਂ ਰਹਿੰਦਾ ਜੀ, ਸਾਡੇ ਤਾਂ ਉੱਲੀ ਲੱਗ।
ਉਹ ਪਾਉਂਦੀਆਂ ਹੀ ਨਹੀਂ ਵਿੱਚ ਕੁਛ, ਅਚਾਰ ਕਿੱਦਾਂ ਰਹੂਗਾ?
ਹੂੰ।
ਹੁਣ ਆਪਾਂ ਤਾਂ ਦੇਖ ਐਨ ਖੁੱਲੇ ਦਿਲ ਤੇ ਪਾਇਆ ਵਿੱਚ ਸਾਰਾ ਕੁਛ। ਪਾਇਆ ਕਿ ਨਹੀਂ? ਇਹਨੂੰ ਹਿਲਾ, ਡੱਬੇ ਨੂੰ ਥੱਲੇ ਰੱਖ ਕੇ ਹਿਲਾ ਇਹਨੂੰ। ਪੁੱਤਰ ਕਾ ਸਹੁਰਾ ਕਹਿੰਦਾ ਤੀਸਰੇ ਦਿਨ ਢੇਰ ਪਰ ਗਿਰਿਆ ਹੁੰਦਾ ਤਾਂ ਅਚਾਰ ਸਾਡਾ। ਜਦ ਪਾਣਾ ਤਾਂ ਉਹਨਾਂ ਨੇ ਮੁੱਠੀਆਂ ਕੀ ਗੈਲਾ ਨੂਣ। ਅਸੀਂ ਪਾਉਂਦੇ ਹਾਂ ਐਨ ਖੁੱਲਾ ਆਪਣਾ।
ਕਹਿਣ ਦਾ ਮਤਲਬ ਵੀ ਅੰਬ ਜਿੰਨੇ ਅੰਬ ਹੈਗੇ ਆ, ਉਸ ਹਿਸਾਬ ਨਾਲ ਮਟੀਰੀਅਲ ਵੀ ਪੂਰਾ ਹੋਣਾ ਚਾਹੀਦਾ।
ਪੂਰਾ ਹੋਣਾ ਚਾਹੀਦਾ।
ਜੇ ਕਿਸੇ ਨੇ ਪਾਉਣਾ ਹੋਵੇ ਅਚਾਰ ਬੇਬੇ ਫਿਰ ਤੇਰੇ ਕੋਲ?
ਫਿਰ ਪਵਾ ਲਓ।
ਕਿੱਦਾਂ?
ਜਿੱਦਾਂ ਪਾਇਆ ਮੈਂ ਇਤਨੀ ਪਾ ਕੇ ਦਊਂਗੀ। ਹੋਰ ਹਾਂ, ਅਚਾਰ ਖਾਓ ਆਪਣਾ ਲਿਆ ਕੇ।
ਨਹੀਂ ਵੀ ਸਮਾਨ ਲਿਆਓ ਤੇ 10 ਕਿਲੋ ਅੰਬੀਆਂ ਦਾ ਸਾਰਾ ਸਮਾਨ ਲਿਆ ਕੇ ਦੇ ਜਾਓ, ਅੱਧਾ ਅਚਾਰ ਦੇ ਦਿਓ ਹੈ।
ਬਸ।
ਅੱਧਾ ਦਾ ਕੀ ਕਰਨਾ ਫਿਰ?
ਬੇ ਮੈਂ ਕਿਆ ਕਰਨਾ ਅੱਧਾ? ਉਹ ਤਾਂ ਸਬਜ਼ੀ ਵਾਲਾ ਤਾਂ ਉਹ ਆਪੇ ਦੇ ਜੇ ਕਰਦਾ ਤਾ ਵਿਚਾਰਾ। ਉਹ ਹੁਣ ਵੀ ਲੈ ਗਿਆ ਪਵਾ ਕੇ, ਹੁਣ ਆਪੇ ਲੱਗ ਗਿਆ ਅੰਬ ਕਾ ਅਚਾਰ ਪਾਣ, ਦੇਖ ਕੇ ਮੈਨੂੰ।
ਹੂੰ।
ਕਹਿ ਰਿਹਾ ਆਂਟੀ ਖਰਾਬ ਹੁੰਦਾ ਹੀ ਨਹੀਂ ਅਚਾਰ, ਕਹਿੰਦਾ।
ਹੂੰ।
ਨਾ, ਪਹਿਲਾਂ ਕਹਿੰਦਾ ਹੁਣ ਰਹਿੰਦਾ ਨਹੀਂ ਤਾਂ ਸਾਡਾ।
ਲਓ ਜੀ, ਬੇਬੇ ਨੇ ਸਾਡਾ ਹੁਣ ਅੰਬ ਦਾ ਅਚਾਰ ਮੈਨੂੰ ਲੱਗਦਾ ਵੀ 4-5 ਸਾਲ ਤੋਂ ਪਾ ਦਿੱਤਾ। ਜਿਉਂਦੇ ਵਸਦੇ ਰਹੇ ਤਾਂ ਫੇਰ ਦੱਸਾਂਗੇ ਤੁਹਾਨੂੰ ਬੇਬੇ ਦੀ ਨਵੀਂ ਰੈਸਪੀ। ਕਿ ਜਿਹੜੇ ਇਹ ਬਜ਼ੁਰਗ ਹੁੰਦੇ ਆ, ਇਹਨਾਂ ਦੀ ਰੈਸਪੀ ਆਪਾਂ ਬੇਸ਼ੱਕ ਕਹਿੰਦੇ ਦੇਸੀ, ਪਰ ਹੁੰਦੀ ਬਹੁਤ ਵਧੀਆ। ਇਸ ਕਰਕੇ ਆਹ ਅੰਬ ਦਾ ਅਚਾਰ ਅਸੀਂ ਪਵਾ ਲਿਆ, ਦੇਖੋ।
ਫਿਰ ਇਹ ਜਦੋਂ ਬਣ ਜਾਏਗਾ, ਤੁਹਾਨੂੰ ਫੇਰ ਦੱਸਾਂਗੇ ਵੀ ਆਹ ਸਾਡਾ ਅਚਾਰ ਬੇਬੇ ਦੇ ਹੱਥ ਦਾ ਪਾਇਆ ਹੋਇਆ ਬਣ ਗਿਆ ਜੀ।
ਵੀਡੀਓ ਨੂੰ ਸਬਸਕ੍ਰਾਈਬ ਕਰਿਓ।
ਜੇਕਰ ਤੁਹਾਨੂੰ ਇਹ ਵੀਡੀਓ ਬੇਬੇ ਦੇ ਹੱਥ ਦਾ ਅਚਾਰ ਪਾਇਆ ਵਾ ਤੁਹਾਨੂੰ ਵਧੀਆ ਲੱਗਿਆ, ਤਾਂ ਵੀਡੀਓ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਨੂੰ ਬਹੁਤ ਬਹੁਤ ਲੰਬੀ ਉਮਰ ਦੀ ਉਹ ਕਰਿਓ ਕਿ ਸਾਡੀ ਬੇਬੇ ਏਦਾਂ ਹੀ ਅਚਾਰ ਪਾਉਂਦੀ ਰਹੇ।
ਸ਼ੇਅਰ ਕਰਿਓ। ਪਿਆਰ ਕਰਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਆ ਬੇਬੇ ਜੀ?
ਠੀਕ ਆ ਬਾਈ।